ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਟਾਈਮ ਹੋ ਗਿਆ 7:25 ਦਾ ਤੇ ਘਰੋਂ ਆਪਾਂ ਨਿਕਲ ਗਏ ਟਰੈਕਟਰ ਚੱਕ ਕੇ। ਅੱਜ ਬੀਜਣ ਜਾਣਾ ਕਣਕ। ਪਹਿਲਾਂ ਤਾਂ ਨਾ ਗਰਾਰੀ ਨਾਲ ਮੱਥਾ ਲਾਉਣਾ ਪੈਣਾ। ਆਹ ਦੇਖ ਲਓ ਨਵੀਆਂ ਗਰਾਰੀਆਂ, 15 ਤੇ 20 ਦੀ ਗਰਾਰੀ ਮੰਗਾਈ ਆ ਹੁਣ ਆਪਾਂ ਪਾਉਣ ਨੂੰ। ਸਾਰਿਆਂ ਨੂੰ ਪੁੱਛ ਪੁੱਛ ਕੇ ਵੀ ਕਿੰਨੇ ਨੰਬਰ ਵਧੀਆ ਚੱਲੂਗੀ, ਤੇ 15 ਤੇ 20 ਦੀ ਕਹਿੰਦੇ ਆ। ਬਾਈ, ਮਠਾਰੂ ਵਾਲੇ ਜਿਹੜੇ ਮੂਹਰੇ ਦਫ਼ਤਰ ਵਾਲੇ ਬੰਦੇ ਆ ਨਾ, ਉਹਨਾਂ ਨੂੰ ਜਮਾ ਨਹੀਂ ਕੁਝ ਪਤਾ ਹੈਗਾ। ਅਸੀਂ ਰਾਤ ਪੁੱਛਿਆ ਵੀ ਇਹ ਚ ਸਪਲੇਨਾਂ ਕਿੰਨੀਆਂ ਨੇ, ਵੀ ਗਰਾਰੀ ਵਾਲਾ ਬੰਦਾ ਪੁੱਛਦਾ ਜੀਹਤੋਂ ਗਰਾਰੀਆਂ ਲੈਣੀਆਂ, ਕਹਿੰਦੇ ਸਾਨੂੰ ਸਪਲੇਨਾਂ ਹੀ ਨਹੀਂ ਪਤਾ ਕੀ ਹੁੰਦੀਆਂ। ਵੀ ਤੁਸੀਂ ਫਿਰ ਉਹ ਦਫ਼ਤਰੀ ਵਾਲੇ ਕਾਹਦੇ ਬੰਦੇ ਬੈਠੇ ਹੋ, ਵੀ ਕੱਲੇ ਕਾਗਜ਼ ਪੱਤਰਾਂ ਵਾਲੇ ਹੀ ਹੋ, ਨੌਲੇਜ ਵਾਲੇ ਨਹੀਂ ਹੈਗੇ? ਸਮਝੋਂ ਬਾਹਰ ਆ ਗੱਲ ਉਹਨਾਂ ਦੀ। ਤੇ ਫਿਰ ਗਾਂਹ ਕਿਸੇ ਦਾ ਨੰਬਰ ਨੂੰਬਰ ਲਿਆ ਉਹਨਾਂ ਤੋਂ, ਤੇ ਤਾਂ ਕਰਕੇ ਪਤਾ ਲੱਗਾ ਵੀ 15 ਤੇ 20 ਨੰਬਰ ਪਾ ਕੇ ਦੇਖੋ, ਸਪੀਡ ਪੂਰੀ ਵਧ ਜੂ ਇਹਦੇ ਨਾਲ। ਹੁਣ ਇਹ ਜਾ ਕੇ ਪਾਉਣੇ ਆ ਗਰਾਰੀਆਂ, ਫੇਰ ਤੁਹਾਨੂੰ ਪਰਫਾਰਮੈਂਸ ਚੈੱਕ ਕਰਾਵਾਂਗੇ। ਲਓ ਵੀ, ਆ ਗਏ ਖੇਤ ਵਾਲੀ ਪਹੀ ਤੇ, ਉਹ ਸਾਹਮਣੇ ਆਪਣੀ ਉੱਧਰ ਮੋਟਰ ਆ। ਤੇ ਚੱਲ ਕੇ ਪਹਿਲਾਂ ਤਾਂ ਨਾ ਗਰਾਰੀਆਂ ਚੇਂਜ ਕਰਾਉਣੀਆਂ ਆ। ਗਰਾਰੀਆਂ ਤੁਹਾਨੂੰ ਦਿਖਾਣਾ, ਆਹ ਗਰਾਰੀਆਂ ਚੇਂਜ ਕਰਨੀਆਂ ਨੇ ਚੱਲ ਕੇ। ਇਹ ਗਰਾਰੀਆਂ ਨੇ ਬਹੁਤ ਮੱਥਾ ਮਰਾਉਣ ਵਾਲੀਆਂ ਨੇ। ਇਹ ਗਰਾਰੀਆਂ ਬਦਲ ਕੇ ਫੇਰ ਕਿਤੇ ਆ ਕੇ ਸੁਪਰ ਸੀਡਰ ਚੱਲਣਾ, ਫੇਰ ਕਣਕ ਬੀਜ ਹੋਊ। 15 ਤੇ 20 ਨੰਬਰ ਦੀ ਗਰਾਰੀ ਆ, ਚੱਲ ਕੇ ਤੁਹਾਨੂੰ ਫਿੱਟ ਕਰਦੇ ਆ, ਫੇਰ ਤੁਹਾਨੂੰ ਪਰਫਾਰਮੈਂਸ ਦਿਖਾਉਣੇ ਆ ਇੰਨੇ ਪਰਾਲੀ 'ਚ। ਲਓ ਵੀ, ਸਵੇਰ ਦੇ ਜਦੋਂ ਦੇ ਮੋਟਰ ਤੇ ਆਏ ਆ, 9:30 ਵੱਜ ਗਏ, ਉਦੋਂ ਦੇ ਗਰਾਰੀਆਂ ਨਾਲ ਖੱਪਣ ਲੱਗੇ ਹੋਏ ਆ। ਤੇ ਗਰਾਰੀਆਂ ਬਦਲ ਬਦਲ ਦੇਖ ਲਈਆਂ, ਗੱਲ ਬਣੀ ਨਹੀਂ। ਮਠਾਰੂ ਵਾਲਿਆਂ ਦਾ ਰਿਸਪੌਂਸ ਕੋਈ ਬਹੁਤਾ ਵਧੀਆ ਨਹੀਂ ਹੈਗਾ ਸਰਵਿਸ ਵਾਲਾ। ਤੇ ਜੇ ਕਿਸੇ ਨੇ ਮਠਾਰੂ ਵਾਲਿਆਂ ਦਾ ਸੁਪਰ ਸੀਡਰ ਲੈਣ ਜਾਣਾ ਤਾਂ ਕਿਰਪਾ ਕਰਕੇ ਵਾਪਸ ਮੁੜ ਆਵੇ, ਨਾ ਲਵੇ। ਸਾਡਾ ਰਿਸਪੌਂਸ ਤਾਂ ਬਾਹਲਾ ਮਾੜਾ ਵਾ। ਸਾਡੇ ਵੱਲੋਂ ਤਾਂ ਮਠਾਰੂ ਦਾ ਰਿਵਿਊ ਜਮਾ ਮਾੜਾ ਵਾ। ਹੁਣ ਉੱਪਰ ਦੀ ਗੇੜਾ ਦੇ ਕੇ ਆਇਆ ਮਠਾ ਸੁਪਰ ਸੀਡਰ। ਹੁਣ ਉਹ ਧੂਰੀ ਵਾਲਾ ਬਾਈ ਕਹਿੰਦਾ 20 ਪਾਓ PTO ਵਾਲੇ ਪਾਸੇ, 15 ਪਾਓ ਦੂਜੇ ਪਾਸੇ ਤੇ ਗੇੜੇ ਵਧਣਗੇ। ਹੁਣ ਆਪਾਂ ਇੱਕ ਵਾਰ ਲਾਸਟ ਟਰਾਈ ਲੈਣੀ ਆ, ਜੇ ਮੰਨਣਗੇ ਆਪਣੇ ਬੰਦੇ ਮੂਹਰਲੇ, ਕਿਉਂਕਿ ਸਵੇਰ ਦੇ ਤਾਂ ਖੱਪੀ ਜਾਂਦੇ ਆ। ਹੁਣ ਲਾਸਟ ਟਰਾਈ ਨਾਲ ਲੈਣਾ। ਪਹਿਲਾਂ ਉਹ ਕਹਿੰਦੇ 20 ਪਾਇਓ ਇੱਧਰਲੇ ਪਾਸੇ, ਹੁਣ ਕਹਿੰਦੇ 20 ਇੱਧਰਲੇ ਪਾਸੇ ਪਾਇਓ। ਹੁਣ ਇੱਕ ਵਾਰ ਲਾਸਟ ਵਾਰ ਦੇਖਦੇ ਆ ਟਰਾਈ ਲੈ ਕੇ। ਪਹਿਲਾਂ ਹੱਥ ਕਾਲੇ ਕਾਲੇ ਹੋ ਗਏ, ਮਸਾਂ ਸਾਫ਼ ਕੀਤੇ, ਹੁਣ ਦੁਬਾਰੇ ਲੱਗਣਾ ਪੈਣਾ। ਐਤਕੀਂ ਪਤਾ ਲੱਗ ਰਿਹਾ ਵੀ ਕਣਕ ਦਾ ਸੀਜ਼ਨ ਆ, ਜਦੋਂ ਆਹ ਕੁਛ ਕਰਨਾ ਪੈ ਗਿਆ। ਲਓ ਵੀ, ਚੱਲੀ ਜਾਂਦਾ ਸੁਪਰ ਸੀਡਰ ਕਹਿੰਦੇ, ਤੇ ਆਹ ਸਾਰਾ ਖੇਤ ਬੀਜ ਕੇ ਫੇਰ ਉਹ ਪਰੇ ਟੋਏ 'ਚ ਚੱਲਾਂਗੇ। ਆਹ ਨਬੇੜ ਦਈਏ ਕੇਰਾਂ, ਇਹਨੂੰ ਵੀ ਹਲੇ 2 ਘੰਟੇ ਲੱਗ ਜਾਣੇ ਆਰਾਮ ਨਾਲ, ਟੱਕ ਵੱਡਾ ਇਹ ਕਾਫੀ। ਤੇ ਬਾਈ, ਮਠਾਰੂ ਵਾਲਿਆਂ ਦਾ ਸੁਪਰ ਸੀਡਰ ਨਾ ਲਿਓ। ਹੁਣ ਅਸੀਂ ਲਾਸਟ ਵਾਰ ਗਰਾਰੀ ਬਦਲ ਕੇ ਦੇਖਣੀ ਆ, ਅੱਜ ਦੁਪਹਿਰੇ ਜਾਂ ਕੱਲ੍ਹ ਨੂੰ ਸਵੇਰੇ। 20 ਨੰਬਰ ਪਾਵਾਂਗੇ PTO ਵਾਲੇ ਪਾਸੇ, PTO ਵਾਲੇ ਪਾਸੇ ਪਾਵਾਂਗੇ 20 ਨੰਬਰ ਤੇ ਦੂਜੇ ਪਾਸੇ ਪਾਵਾਂਗੇ 15। ਉਹਦੇ ਨਾਲ ਗੇੜੇ ਵਧਣਗੇ ਕਹਿੰਦੇ, ਤੇ ਕਰਾਂਗੇ ਹੱਲ, ਬਦਲ ਕੇ ਦੇਖਦੇ ਆ ਇਸ ਤੋਂ ਬਾਅਦ ਕਿ ਰਾਹ ਖੱਤਾ ਨੇੜੇ ਲੱਗ ਜਾਵੇ। ਹੁਣ ਤਾਂ ਐਂ ਕੰਮ ਚਲਾ ਲਿਆ, ਇੰਨੀ ਕੁ ਸਫਾਈ ਨਾਲ ਕਰ ਰਿਹਾ ਕੰਮ। ਆਹ ਦੇਖ ਲਓ।
ਆਹ ਖੇਤ ਤਾਂ ਨੇੜੇ ਲੱਗ ਚੱਲਿਆ ਤੇ ਘਰੋਂ ਜਾ ਕੇ ਚਾਹ ਲੈ ਆਏ ਆਪਾਂ। ਤੇ ਕਬੂਤਰਾਂ ਨੂੰ ਦਾਣੇ ਵੀ ਪਾਇਆ ਏ, ਜੋੜੇ ਵਾਲਿਆਂ ਨੂੰ ਉਹ ਪਾਉਣਾ ਭੁੱਲ ਗਿਆ ਸੀ ਮੈਂ, ਹੁਣ ਜਾ ਕੇ ਪਾਇਆ ਆ। ਤੇ ਬਸ ਚੱਲੀ ਜਾਂਦਾ ਕੰਮ। ਹੱਥ 'ਚ ਆਪਣੇ ਖੁਰਪੀ, ਉਹ ਕਈ ਵਾਰ ਮਿੱਟੀ ਜ਼ਿਆਦਾ ਲੱਗ ਜਾਂਦੀ, ਉੱਥੋਂ ਲਾਹ ਦਈਦੀ ਆ। ਵਧੀਆ ਸਫਾਈ ਕਰੀ ਜਾਂਦਾ ਹੁਣ ਜਿੰਨੀ ਕੁ ਹੋ ਸਕਦੀ ਐ ਇਹ ਤੋਂ। ਆਹ ਦੇਖੋ ਬਾਈ, 2000 ਚੱਕਰਾਂ 'ਚ ਚੱਲਦਾ ਇਹ ਆਪਣਾ। ਤੇ ਥੋੜੇ ਜਿਹੇ ਡ੍ਰੌਪ ਕਰ ਜਾਂਦਾ ਜਿੱਥੇ ਪਰਾਲੀ ਵੱਧ ਆ ਜਾਵੇ। 2000 ਤੋਂ 1800, 1900 ਤੇ ਆ ਜਾਂਦਾ, ਥੋੜੇ ਜਿਹੇ ਚੱਕਰ ਡ੍ਰੌਪ ਕਰ ਜਾਂਦਾ। ਲੱਗਦਾ ਕਿਸੇ ਦਾ ਹੱਥ ਭਾਲਦਾ ਇਹ। ਲਓ ਵੀ, ਆਹ ਖੇਤ ਦਾ ਕਹਿੰਦੇ ਨਿਬੜ ਗਿਆ, ਲਾਸਟ ਗੇੜਾ ਵਾ। ਆਪਾਂ ਬੈਕ ਲੈ ਗਏ ਸੀ ਟਰੈਕਟਰ ਮਗਰ ਨੂੰ ਤੇ ਇੱਥੋਂ ਹੀ ਐ ਨਿਬੇੜ ਕੇ ਬਾਹਰ ਕੱਢ ਲੈਣਾ ਟਰੈਕਟਰ ਬਸ। ਬਾਕੀ ਵਧੀਆ ਚੱਲੀ ਜਾਂਦਾ ਵਾ। ਤੇ ਗਰਾਰੀ ਬਦਲਾਂਗੇ ਇਹਦੀ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ, 20 ਤੇ 15 ਵਾਲੀ ਪਾ ਕੇ ਦੇਖਾਂਗੇ ਦੁਬਾਰੇ। ਅਸੀਂ ਨਾ 20 ਤੇ 15 ਵਾਲੀ ਪਾ ਲਈ ਸੀਗੀ ਤੇ ਉਲਟ ਪੈ ਗਈ ਉਹ। ਪਹਿਲਾਂ ਬਾਈ ਕਹਿੰਦੇ ਸੀ 20 ਵਾਲੀ ਪਾਇਓ ਪੀਟੀਓ ਤੋਂ, ਪੀਟੀਓ ਵਾਲੀ ਦੂਜੇ ਪਾਸੇ। ਹੁਣ ਕਹਿੰਦੇ 20 ਵਾਲੀ ਪਾਇਓ ਪੀਟੀਓ ਵਾਲੇ ਪਾਸੇ। ਹੁਣ ਉਵੇਂ ਕਰਕੇ ਦੇਖਾਂਗੇ। ਤੇ ਬਸ ਆਹ ਰਹਿ ਗਿਆ ਮਾੜਾ ਜਿਹਾ ਗੇੜਾ, ਇਹ ਤੋਂ ਬਾਅਦ ਟਰੈਕਟਰ ਬਾਹਰ ਕੱਢਦੇ ਆ, ਚਾਹ ਪੀਨੇ ਆ, ਚਾਹ ਆਈ ਹੋਈ ਆ। ਤੇ ਕੰਮ ਓਕੇ ਆ, ਬੰਗਲੇ ਬੁੰਗਲੇ ਨਾਲ ਫਿਰੀ ਜਾਂਦੇ ਆ। ਅੱਜ ਦੇਵ ਗੈਂਗ ਤਾਂ ਹੈ ਨਹੀਂ ਕਿ ਬੰਗਲਾ ਗੈਂਗ ਆ ਆਪਣੇ ਨਾਲ। ਕੀ ਤੇ ਰਿਓ ਉਹ ਨਾਲ ਭੇਜਤਾ ਸੀ ਸੁਪਰ ਸੀਡਰ ਤੇ, ਉਹ ਟੋਏ 'ਚ ਚੱਲਣ ਲੱਗ ਗਿਆ ਜਾ ਕੇ ਆਪਣਾ ਹੁਣ। ਤੇ ਆਪਾਂ ਜਾਨੂੰ ਚਾਹ ਪੀਨੇ ਆ। ਚਾਹ ਆਪਣੀ ਆ ਪਈ ਆ, ਚਾਹ ਨਾਲ ਖਾਵਾਂਗੇ ਪਕੌੜੀਆਂ ਥੋੜੀਆਂ ਜਿਹੀਆਂ। ਤੇ ਟਰੈਕਟਰ ਆ ਖੜਾ ਰੈੱਡ ਹਾਰਸ।
ਲਓ ਵੀ ਬੀ ਪਾਤਾ ਬਸ, ਆਹ ਰਹਿ ਗਏ ਥੋੜੇ ਜਿਹੇ ਗੇੜੇ। ਆਹ ਖਾਤਾ ਇੱਧਰਲਾ ਕੰਪਲੀਟ ਕਰਾਤਾ ਤੇ ਡਰਾਈਵਰ ਨੇ ਕਹਿੰਦੇ ਬੋਰੀ ਭਰੀ ਹੋਈ ਬੀਜ ਦੀ ਪਾਤੀ ਅੱਜ।
ਸਹੀ ਗੱਲ ਆ, ਮੋਢੇ ਚੱਕ ਕੇ।
ਜ਼ੋਰ ਹੀ ਵਾਲਾ।
ਪੰਪ ਹੋ ਗਏ।
ਹੋਰ ਕੀ। ਹੁਣ ਦੇਖੋ ਇਹਨੇ ਰਿਓ ਦੀ ਬੋਰੀ ਲਿਆਉਣੀ ਆ ਜਾ ਕੇ ਉਹ ਮੋਟਰ ਤੋਂ। ਉਹ ਖਾਲੇ ਖਾਲੇ ਤੁਰ ਕੇ ਆਉਣਾ ਨੇ ਇੱਥੇ ਤੱਕ।
ਹਾਂ, ਸਹੀ ਗੱਲ ਆ ਬਾਈ।
ਦੇਖ ਲਾ, ਵਲੌਗ ਚੱਲਦੇ ਚ ਹੀ ਜਾਵਾਂਗੇ, ਚਾਹੇ 20 ਮਿੰਟ ਦਾ ਬਣ ਜਾਵੇ। ਲਿਆਏਗਾ ਚੱਕ ਕੇ?
ਦਾਣੇ ਦੀ ਕਿ ਉਹਦੀ?
ਰਿਓ ਦੀ।
ਚੱਕ ਲੂੰਗਾ।
ਵੇਟ ਸੇਮ ਹੀ ਆ ਦੋਨਾਂ ਚ।
ਚੱਕ ਲੂੰ, ਚੱਲ।
ਨਹੀਂ ਲਿਆ ਸਕਦਾ।
ਜੇ ਲਿਆ ਬਈ।
ਨਹੀਂ ਲਿਆ ਸਕਦਾ।
ਮੇਰੀ ਗੱਲ ਸੁਣ ਦੋ, ਆਪਾਂ ਸ਼ਰਤ ਲਾਉਣੇ ਆ, ਜੇ ਮੈਂ ਉੱਥੋਂ ਲੈ ਕੇ ਇੱਥੇ ਤੱਕ ਲਿਆਂਦੀ ਬੋਰੀ।
ਨਹੀਂ ਲਿਆ ਸਕਦਾ ਤੂੰ।
ਇੱਕ ਲਾਰਜ ਪੀਜ਼ਾ।
ਹਾਂ।
ਬਾਈ ਮੁੱਕਰ ਜਾਣਾ ਇਹਨੇ।
ਪੀਜ਼ਾ ਮੇਰੇ ਵੱਲੋਂ।
ਜੇ ਮੁੱਕਰ ਗਿਆ।
ਪੀਜ਼ਾ ਛੱਡ, ਚਿਕਨ ਖਾਵਾਂਗੇ। ਚਿਕਨ ਮੇਰੇ ਵੱਲੋਂ ਫੁੱਲ, ਫੁੱਲ ਚਿਕਨ ਮੇਰੇ ਵੱਲੋਂ ਚੱਕ। ਪੀਜ਼ੇ ਨਾਲ ਕੀ ਬਣਨਾ? ਲਓ ਵੀ ਦੂਜੇ ਖੇਤ 'ਚ ਐਂਟਰੀ ਕਰਨ ਲੱਗੇ ਆ। ਟੇਢਾ ਕਰਕੇ ਚਾੜ੍ਹਨਾ। ਲਓ ਵੀ ਕਹਿੰਦੇ ਆਹ ਖੇਤ ਕਰਕੇ ਸਾਰਾ, ਬਸ ਅੱਜ ਦਾ ਆਹੀ ਕਰਨਾ ਕੱਲਾ ਖੇਤ। ਲਓ ਵੀ ਆਪਾਂ ਖੇਤੋਂ ਹੋ ਗਏ ਵਿਹਲੇ। ਅੱਜ ਤਾਂ 3:24 ਮਿੰਟ ਤੇ ਵਿਹਲੇ ਹੋ ਗਏ। ਉਹ ਟਰੈਕਟਰ ਚੱਲੀ ਜਾਂਦਾ, ਬਸ ਪੰਜ ਕੁ ਗੇੜੇ ਰਹਿ ਗਏ, ਚਾਰ। ਤੇ ਅੱਜ ਆਪਾਂ ਕੱਲ੍ਹ ਜਿੰਨੀ ਕਣਕ ਹੀ ਬੀਜਤੀ। ਹੁਣ ਕੱਲ੍ਹ ਨੂੰ ਲੱਗੂ ਝੋਨਾ ਵੱਢਣ ਵਾਲੀ ਮਸ਼ੀਨ। ਅੱਜ ਆਪਾਂ ਜਾਣਾ ਸੀ ਕਿਤੇ, ਤਾਂ ਆਪਾਂ ਪਹਿਲਾਂ ਘਰੇ ਚੱਲੇ ਆਂ, ਉਹ ਟਰੈਕਟਰ ਦੇ ਨਾਲ ਜਾਣਾ ਸੀ, ਨਹੀਂ ਤਾਂ। ਕੇਰਾਂ ਉਹ ਟਰੈਕਟਰ ਤੇ ਚਾਰ ਕੁ ਗੇੜੇ ਰਹਿ ਗਏ ਬਸ ਉੱਧਰ। ਆਪਾਂ ਹੁਣ ਘਰੇ ਚੱਲਦੇ ਆਂ, ਕਬੂਤਰਾਂ ਨੂੰ ਦਾਣੇ ਦੂਣੇ ਪਾਉਂਦੇ ਆ, ਬੱਚੇ ਬੁੱਚੇ ਦਿਖਾਉਂਦੇ ਆ ਤੁਹਾਨੂੰ ਚੱਲ ਕੇ। ਬੱਚੇ ਹੁਣ 2 ਦਿਨ ਬੰਦ ਹੋ ਗਏ, ਕੱਲ੍ਹ ਤੇ ਅੱਜ, ਕੱਲ੍ਹ ਨੂੰ ਵੀ ਬੰਦ ਤੇ ਪਰਸੋਂ ਨੂੰ ਵੀ ਸ਼ਾਇਦ ਬੰਦ ਕਰਨੇ ਪੈਣੇ ਆ। ਉਦੋਂ ਬਾਅਦ ਲਗਾਤਾਰ ਹੀ ਕੱਢ ਦੇਣੇ ਆਪਾਂ 5-7 ਦਿਨ। ਮੁੜ ਕੇ ਤਾਂ ਧੁੰਦਾਂ ਸਟਾਰਟ ਹੋ ਜਾਣੀਆਂ ਨੇ, ਯਾਨੀ ਕਿ ਜਿੰਨਾ ਟਾਈਮ ਧੁੰਦ ਨਹੀਂ ਨਿਕਲੂ, ਹੁਣ ਆਪਾਂ ਉਡਾਇਆ ਕਰਾਂਗੇ। ਆਹ 2-3 ਦਿਨ, ਆਹ 5-7 ਦਿਨ ਖੇਤ 'ਚ ਜ਼ੋਰ ਨਾਲ ਕੰਮ ਹੁੰਦਾ ਥੋੜਾ ਜਿਹਾ, ਤਾਂ ਕਰਕੇ ਚੱਲਦੇ ਆ ਹੁਣ ਘਰ ਨੂੰ। ਪਾਣੀ ਆਪਾਂ ਆ ਕੇ ਪਾਤਾ। ਬੱਚੇ ਭੁੱਖੇ ਸੀਗੇ, ਉਹ ਦੇਖ ਲਓ ਬੱਚਾ ਤੁਰਿਆ ਕਿੱਥੇ ਫਿਰਦਾ, ਉਹਦਾ ਆਹ ਖਾਨਾ ਵਾ, ਇਹਨੂੰ ਖਾਨੇ 'ਚ ਛੱਡ ਦਈਏ ਇਹਦੇ। ਇੱਕ ਬੱਚਾ ਇਹਦਾ ਭਾਈ ਯਾਰ ਮਰ ਗਿਆ ਹੁਣ, ਉਹ ਵਿਚਾਰਾ ਢਿੱਲਾ ਸੀ, ਉਹਨੂੰ ਮੈਂ ਅੱਡ ਕਰ ਗਿਆ ਸੀਗਾ, ਮੇਰੇ ਆਉਂਦਿਆਂ ਨੂੰ ਮਰ ਗਿਆ। ਹੁਣ ਵੇਖੋ। ਆਹ ਬੱਚਾ ਮਰ ਗਿਆ, ਬਾਹਲਾ ਚੰਗਾ ਬਣਨਾ ਸੀ ਇਹਨੇ, ਮੈਨੂੰ ਦੱਬਣਾ ਪੈਣਾ। ਤੇ ਇਹਦਾ ਭਾਈ ਸੀਗਾ ਇਹ, ਆਹ ਬੱਚੇ ਦਾ ਬਾਹਲਾ ਵਧੀਆ ਬਣਨਾ ਸੀ ਇਹਨੇ ਵੀ। ਬਾਕੀ ਦੋ ਬੱਚੇ ਉਹ ਆ ਗਏ ਹੁਣ ਆਪਾਂ ਨੂੰ, 2, 4, 6 ਤੇ ਇੱਕ ਉਹ ਬੈਠਾ ਸੱਤਵਾਂ। ਬਚੇ ਬਚੇ ਹੋ ਗਏ, ਇਹ ਗਜਾਉਣੇ ਵੀ ਆ ਹਲੇ। ਤੇ ਆਹ ਸਾਰੇ ਉੱਡਣ ਵਾਲੇ ਬੱਚੇ, ਇਹਨਾਂ ਨੂੰ ਵੀ ਆਪਾਂ ਦਾਣਾ ਪਾਣੀ ਪਾਤਾ ਸਾਰਿਆਂ ਨੂੰ। Okay report.
ਉਹ ਪਰੇ ਕਬੂਤਰੀਆਂ ਨੂੰ ਵੀ ਦਾਣਾ ਪਾਣੀ ਪਾਤਾ, ਉਹ ਦੇਖੋ ਫਿਰਦੀਆਂ। ਆਹ ਬੱਚਾ ਮਰ ਗਿਆ ਵਿਚਾਰਾ। ਸਾਰਾ ਕੁਝ ਓਕੇ ਆ ਬਾਕੀ। ਸਾਰਿਆਂ ਨੂੰ ਦਾਣਾ ਪਾਣੀ ਪਾਤਾ। ਇੱਕ ਬੱਚਾ ਗੁੰਮ ਗਿਆ ਆਪਣਾ। ਇਹਦਾ ਭਾਈ ਤੁਹਾਨੂੰ ਦਿਖਾਉਣਾ ਮੈਂ। ਕਿੱਧਰ ਗਿਆ, ਕਿੱਧਰ ਗਿਆ? ਇਹਦਾ ਭਾਈ ਗੁੰਮ ਗਿਆ ਬਾਈ। ਆ ਬੱਚੇ ਦਾ। ਇਹ ਟਾਵਰ ਵਾਲਾ ਵਾ ਇਹਦਾ ਜਿਹੜਾ ਭਾਈ ਸੀਗਾ, ਉਹ ਖਨੀ ਲਗੜ ਲੈ ਗਈ, ਖਨੀ ਭੱਜ ਗਿਆ। ਸਮਝੋ ਬਾਹਰ ਹੋ ਗਈ ਉਹਦੇ ਨਾਲ ਗੱਲਬਾਤ।